ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਜਿੰਨੇ ਵੀ ਦਰਸ਼ਕ Viral Post India channel ਦੇ ਨਾਲ ਜੁੜ ਚੁੱਕੇ ਆ, ਲਵ ਸ਼ਾਹ ਵੱਲੋਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਵੱਡੀ ਖਬਰ ਦਾ ਰੁਖ ਕਰ ਲੈਂਦੇ ਆ ਕਿ ਬੀਤੇ ਦਿਨ ਪਹਿਲਾਂ ਹੀ ਇੱਕ ਵੀਡੀਓਜ਼ ਜਿਹੜੀਆਂ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਤਾਂ ਉਹ ਜਦੋਂ ਵੀਡੀਓ ਵਾਇਰਲ ਹੁੰਦੀਆਂ ਨੇ, ਕਿਤੇ ਨਾ ਕਿਤੇ ਹਰ ਇੱਕ ਜੀ ਦੇ ਮਨ ਦੇ ਵਿੱਚ ਡਰ ਜਿਹੜਾ ਵਾ ਸਹਿਮ ਦਾ ਮਾਹੌਲ ਬਣਾਇਆ ਹੈ। ਆਖਿਰ ਗੱਲਬਾਤ ਚੱਲਦੀ ਹੈ ਕਿ ਪੰਜਾਬ ਦੇ ਵਿੱਚ 1 ਲੱਖ ਮੁੰਡਾ ਜਿਹੜਾ ਉਹ ਮਾਰਨਾ, ਸਾਨੂੰ ਧੱਕੇ ਦੇ ਨਾਲ ਪੰਜਾਬ ਪੁਲਿਸ ਪਤਾ ਨਹੀਂ ਕਿੱਥੇ ਲੈ ਕੇ ਜਾ ਰਹੀ ਆ ਜਾਂ ਕੀ ਆ ਕੀ ਕੁਛ ਆ, ਉਹ ਵੀਡੀਓ ਵਾਇਰਲ ਹੋ ਰਹੀਆਂ। ਤਾਂ ਫਿਰ ਜਦੋਂ ਇਹ ਜਨਤਾ ਤੱਕ ਪਹੁੰਚਦੇ ਨੇ, ਜਨਤਾ ਦੇ ਵਿੱਚ ਕਿਤੇ ਨਾ ਕਿਤੇ ਡਰ ਪੈਦਾ ਹੋ ਜਾਂਦਾ ਕਿ ਵਾਕਿਆ ਜਿਹੜਾ ਇਹ ਪੰਜਾਬ ਪੁਲਿਸ ਨੇ 1 ਲੱਖ ਮੁੰਡਾ ਜਿਹੜਾ ਉਹ ਮਾਰਨਾ, ਕਿ ਵਾਕਿਆ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਕਿ ਵਾਕਿਆ ਜਿਹੜਾ ਵਾ ਇਹ ਘਟਨਾ ਇਦਾਂ ਦੀ ਹੋਵੇਗੀ। ਤਾਂ ਬਿਲਕੁਲ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਵੀਡੀਓ ਆ, ਕਿਤੇ ਨਾ ਕਿਤੇ ਇਹਨੂੰ ਤੋੜ ਮਰੋੜ ਕੇ ਗਲਤ ਪੱਖੋਂ ਬਣਾਉਣ ਲਈ ਪੰਜਾਬ ਦੇ ਵਿੱਚ ਜਾਂ ਕਿਤੇ ਬਾਹਰ ਦਹਿਸ਼ਤ ਫੈਲਾਉਣ ਵਾਸਤੇ ਯੂਜ਼ ਇਹਨੂੰ ਕੀਤਾ ਜਾ ਰਿਹਾ। ਬਾਕੀ ਕੁਝ ਵੀ ਇਦਾਂ ਦਾ ਬਿਲਕੁਲ ਨਹੀਂ ਹੈਗਾ। ਹੁਣ ਉਹ ਵੀਡੀਓ ਇੱਕ ਦੇਖ ਲੈਂਦੇ ਜਿਹਦੇ ਵਿੱਚ ਇੱਕ ਕੁਝ ਨੌਜਵਾਨ ਨੇ ਬੱਸ ਦੇ ਵਿੱਚ ਬੈਠੇ ਹੋਏ ਆ ਤੇ ਉਹ ਨੌਜਵਾਨਾਂ ਨੂੰ ਜਿਹੜਾ ਵਾ ਪੰਜਾਬ ਪੁਲਿਸ ਦੇ ਨੌਜਵਾਨ ਲੈ ਕੇ ਜਾ ਰਹੇ ਤੇ ਉਹਨਾਂ ਨੌਜਵਾਨਾਂ ਵੱਲੋਂ ਵੀਡੀਓ ਬਣਾਈਆਂ ਜਾ ਰਹੀਆਂ। ਮਾਮਲਾ ਕੀ ਆ, ਸੱਚ ਕੀ ਆ, ਅਸੀਂ ਤੁਹਾਨੂੰ ਉਹ ਦੱਸ ਦਿੰਦੇ ਆ। ਇਹ ਆਖਰ ਮਾਮਲਾ ਆ 2025 ਨਵੰਬਰ ਮਹੀਨੇ ਦਾ, ਜਦੋਂ ਇਹ ਨਵੰਬਰ ਮਹੀਨੇ ਦੇ ਵਿੱਚ ਇਹ ਵੀਡੀਓ ਬਣਾਈ ਸੀ। ਐਕਚੁਅਲੀ ਗੱਲ ਹੁੰਦੀ ਏਦਾਂ ਆ ਕਿ ਸਰਕਾਰੀ ਜੋ ਮੁਲਾਜ਼ਮ ਸੀ ਆਪਣੇ ਬੱਸ ਮੁਲਾਜ਼ਮ, ਸੋ ਬੱਸ ਮੁਲਾਜ਼ਮਾਂ ਦੇ ਵੱਲੋਂ ਇੱਕ ਹੜਤਾਲ ਕੀਤੀ ਗਈ। ਹੜਤਾਲ ਦੇ ਦੌਰਾਨ ਉਹ ਧਰਨਾ ਲਾਇਆ ਗਿਆ। ਧਰਨੇ ਦੇ ਦੌਰਾਨ ਜਦੋਂ ਉਹਨਾਂ ਮੁਲਾਜ਼ਮਾਂ ਨੂੰ ਜਦੋਂ ਪੰਜਾਬ ਪੁਲਿਸ ਦੇ ਮੁਲਾਜ਼ਮ ਲੈ ਕੇ ਜਾ ਰਹੇ ਸੀ ਬੱਸਾਂ ਦੇ ਵਿੱਚ, ਤਾਂ ਇੱਕ ਨੌਜਵਾਨ ਦੇ ਵੱਲੋਂ, ਉਸ ਮੁਲਾਜ਼ਮ ਦੇ ਵੱਲੋਂ, ਮਤਲਬ ਬੱਸ ਮੁਲਾਜ਼ਮ ਦੇ ਵੱਲੋਂ ਇਹ ਵੀਡੀਓ ਜਿਹੜੀ ਆ ਉਹ ਬਣਾਈ ਗਈ। ਤਾਂ ਬਾਅਦ ਦੇ ਵਿੱਚ ਜਦੋਂ ਆ ਉਹ ਵੀਡੀਓ ਨੂੰ ਕੁਝ ਤੋੜ ਮਰੋੜ ਕੇ ਪਤਾ ਨਹੀਂ ਕਿੰਨੇ ਕਿਵੇਂ ਕਿਸ ਤਰੀਕੇ ਦੇ ਨਾਲ ਪੇਸ਼ ਕੀਤਾ, ਤਾਂ ਫਿਰ ਬਾਅਦ ਦੇ ਵਿੱਚ ਹੁਣ ਇਸ ਦਾ ਫਾਈਨਲ ਜਿਹੜਾ ਪੱਖ ਵਾ, ਦੋ ਪੱਖ ਸਾਹਮਣੇ ਹੁੰਦੇ। ਉਸ ਨੌਜਵਾਨ ਦਾ ਵੀ ਪੱਖ ਹੈ ਵੀ ਇਦਾਂ ਦਾ ਕੁਝ ਵੀ ਨਹੀਂ ਹੈਗਾ ਸੀ, ਸਾਡੀ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਤੇ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਐਸਪੀ ਸਿਟੀ ਪਟਿਆਲਾ, ਐਸਪੀ ਸਿਟੀ ਉਹਨਾਂ ਦੇ ਵੱਲੋਂ ਵੀ, ਅਲਵਿੰਦਰ ਸਿੰਘ ਚੀਮਾ ਦੇ ਵੱਲੋਂ ਵੀ ਜਿਹੜਾ ਇਹ ਬਿਆਨ ਜਿਹੜਾ ਵਾ ਉਹ ਵੀ ਜਾਰੀ ਹੋਇਆ ਵਾ। ਤਾਂ ਉਹ ਤੁਹਾਨੂੰ ਬਿਆਨ ਵੀ ਅਸੀਂ ਸੁਣਾਵਾਂਗੇ, ਪਲੱਸ ਜਿਹੜਾ ਵਾ ਉਸ ਨੌਜਵਾਨ ਦੀ ਵੀਡੀਓ ਅਸੀਂ ਦਿਖਾਵਾਂਗੇ। ਤਾਂ ਬਿਲਕੁਲ ਇਹ ਡਰਨ ਦੀ ਤੁਹਾਨੂੰ ਬਿਲਕੁਲ ਨਹੀਂ ਲੋੜ, ਤੁਸੀਂ ਪੰਜਾਬ ਦੇ ਵਿੱਚ ਬਿਲਕੁਲ ਸੇਫ ਹੋ। ਇਹ ਜਿਹੜੀ ਸਾਡੀ ਵੀਡੀਓ ਆ, ਇਹ ਸਾਡੀ ਜਿਹੜੀ ਖਬਰ ਆ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਸਭਨਾਂ ਤੱਕ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਡਰ ਦਾ ਮਾਹੌਲ ਜਿਹੜਾ ਕਿਤੇ ਨਾ ਕਿਤੇ ਖਤਮ ਹੋ ਸਕੇ, ਪਤਾ ਲੱਗ ਸਕੇ ਕਿ ਇਹ ਵੀਡੀਓ ਜਿਹੜੀ ਆ ਬਿਲਕੁਲ ਤੋੜ ਮਰੋੜ ਕੇ ਬੇਬੁਨਿਆਦ ਜਿਹੜੀ ਆ ਉਹ ਬਣਾਈ ਗਈ ਸੀ। ਤਾਂ ਅਸੀਂ ਤੁਹਾਨੂੰ ਇਹੋ ਕਹਾਂਗੇ ਕਿ ਪੰਜਾਬ ਬਿਲਕੁਲ ਤੁਹਾਡਾ ਆ। ਤਾਂ ਬਾਕੀ ਜਿਹੜੀ ਪੰਜਾਬ ਪੁਲਿਸ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ, ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਜਿਹੜੀ ਆ ਤੁਹਾਨੂੰ ਨਹੀਂ ਹੈਗੀ ਆ। ਤਾਂ ਬਿਲਕੁਲ ਉਹ ਪੱਖ ਵੀ ਅਸੀਂ ਸ਼ੇਅਰ ਕਰ ਲੈਂਦੇ ਐਸਪੀ ਸਿਟੀ ਪਟਿਆਲਾ ਦਾ, ਪਲੱਸ ਜਿਹੜਾ ਉਸ ਲੜਕੇ ਦਾ ਪੱਖ ਵੀ ਆ ਉਹ ਵੀ ਅਸੀਂ ਤੁਹਾਡੇ ਨਾਲ ਜਿਹੜਾ ਵਾ ਸ਼ੇਅਰ ਕਰ ਦਿੰਦੇ ਆ। ਤਾਂ ਬਾਕੀ ਇਦਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਜਰੂਰ ਜਿਹੜਾ ਸਬਸਕ੍ਰਾਈਬਰ ਅਤੇ ਫੋਲੋ ਬਟਨ ਨੱਪ ਕੇ ਹੋਏ ਜਿਹੜਾ ਜਰੂਰ ਸ਼ੇਅਰ ਕਰਿਓ। ਆਓ ਉਸ ਵੀਡੀਓ ਨੂੰ ਅੱਗੇ ਵਧਦੇ ਹਾਂ।
ਮੈਂ ਪਲਵਿੰਦਰ ਚੀਮਾ, ਐਸਪੀ ਸਿਟੀ ਪਟਿਆਲਾ।
ਮੇਰੇ ਧਿਆਨ ਚ ਆਇਆ ਕਿ ਇੱਕ fake video social media handles ਤੇ ਅਪਲੋਡ ਕੀਤੀ ਗਈ ਹੈ, ਜਿਹਦੇ ਵਿੱਚ ਕੁਝ ਨੌਜਵਾਨ ਬੱਸ 'ਚ ਬੈਠੇ ਕਹਿ ਰਹੇ ਨੇ ਕਿ ਸਾਨੂੰ ਪਟਿਆਲਾ ਪੁਲਿਸ ਨੇ ਰਾਉਂਡ ਅਪ ਕੀਤਾ ਔਰ ਕਿਤੇ ਲੈ ਕੇ ਜਾ ਰਹੇ ਨੇ। ਉਹ ਜਿਹੜੀ ਵੀਡੀਓ ਹੈ, ਉਹ 28 ਨਵੰਬਰ 2025 ਦੀ ਹੈ। ਇਸ ਵੀਡੀਓ 'ਚ ਪੀਆਰਟੀਸੀ ਵਾਲਿਆਂ ਨੇ ਧਰਨਾ ਲਾਇਆ ਸੀਗਾ ਔਰ ਜਬਰੀ ਜਿਹੜਾ ਬੱਸ ਸਟੈਂਡ ਹੈ, ਉਹਨੂੰ ਬਾਹਰ ਤਾਲੇ ਲਾ ਕੇ ਰੋਕਤਾ ਸੀ ਔਰ ਸਾਰੀ ਬੱਸਾਂ ਦੀ ਮੂਵਮੈਂਟ ਰੋਕਤੀ ਸੀ, ਜਿਹਦੇ ਨਾਲ ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਸੀ। ਤਾਂ ਇਹਨਾਂ ਨੂੰ ਉੱਥੇ ਸਮਝਾਇਆ ਗਿਆ। ਉਦੋਂ ਬਾਅਦ ਪ੍ਰੋਪਰ ਐਸਓਪੀ ਮੁਤਾਬਕ ਇਹਨਾਂ ਨੂੰ ਉੱਥੋਂ ਰਾਉਂਡ ਅਪ ਕੀਤਾ ਗਿਆ ਔਰ ਉਦੋਂ ਬਾਅਦ ਇਹ ਸਾਰੇ ਬੱਚਿਆਂ ਨੂੰ ਬਾਅਦ ਚੋਂ ਕਾਨੂੰਨੀ ਕਾਰਵਾਈ ਤੋਂ ਬਾਅਦ ਇਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀਗਾ। ਇਹ ਜਿਹੜਾ ਧਰਨਾ ਹੈ, ਉਹ ਵੀ ਉਦੋਂ ਪੀਸਫੁਲੀ ਮੀਟਿੰਗ ਤੋਂ ਬਾਅਦ ਸਮਾਪਤ ਹੋ ਗਿਆ ਸੀ। ਮੈਂ ਤੁਹਾਡੇ